ਅਸੀਂ ਜ਼ਿੰਦਗੀ ਨੂੰ ਇੰਜ ਜਿਉਂਦੇ ਹਾਂ ਜਿਵੇਂ ਇਹ ਸਦਾ ਰਹਿਣੀ ਹੈ। ਅਸੀਂ ਕਦੇ ਨਹੀਂ ਸੋਚਦੇ ਕਿ ਇੱਕ ਦਿਨ ਇਹ ਖਤਮ ਵੀ ਹੋ ਜਾਵੇਗੀ। ਪਰ ਜਦੋਂ ਅਸੀਂ ਆਪਣੀ ਮੌਤ ਦੀ ਕਲਪਨਾ ਕਰਦੇ ਹਾਂ ਨਾ, ਤਾਂ ਸਾਨੂੰ ਅਸਲੀ ਅਹਿਸਾਸ ਹੁੰਦਾ ਕਿ ਅਸਲ ਵਿੱਚ ਕੀ ਮਹੱਤਵਪੂਰਨ ਹੈ: ਰਿਸ਼ਤੇ, ਪਿਆਰ ਤੇ ਉਹ ਗੱਲਾਂ ਜੋ ਅਸੀਂ ਕਦੇ ਕਹੀਆਂ ਹੀ ਨਹੀਂ। ਸਾਡੀ ਸਭ ਤੋਂ ਵੱਡੀ ਗਲਤੀ ਇਹ ਹੁੰਦੀ ਹੈ ਕਿ ਅਸੀਂ ਪਿਆਰ ਦੇ ਅਹਿਸਾਸਾਂ ਨੂੰ ਦਿਲ ਵਿੱਚ ਰੱਖ ਕੇ ਚੁੱਪ ਰਹਿੰਦੇ ਹਾਂ, ਪਰ ਇਹ ਚੁੱਪੀ ਕਈ ਵਾਰੀ ਪਛਤਾਵਾ ਬਣ ਜਾਂਦੀ ਹੈ। ਜ਼ਿੰਦਗੀ ਅਨਮੋਲ ਹੈ ਤੇ ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ। ਜੋ ਕਹਿਣਾ ਹੈ ਭਾਈ ਅੱਜ ਕਹਿ ਦਵੋ, ਜੋ ਕਰਨਾ ਹੈ ਅੱਜ ਕਰ ਲਵੋ। ਜੀਓ ਇੰਜ ਜਿਵੇਂ ਅੱਜ ਆਖਰੀ ਦਿਨ ਹੋਵੇ, ਤਾਂ ਹਰ ਰੋਜ਼ ਜਿਉਣਾ ਇੱਕ ਤਿਉਹਾਰ ਬਣ ਜਾਵੇਗਾ। ਮੌਤ ਦਾ ਅਹਿਸਾਸ ਸਾਨੂੰ ਇਹ ਸਿਖਾਉਂਦਾ ਹੈ ਕਿ ਹਰ ਸਾਹ, ਹਰ ਰਿਸ਼ਤਾ ਤੇ ਹਰ ਲਫ਼ਜ਼ ਇੱਕ ਤੋਹਫ਼ਾ ਹੈ। ਜੇ ਇਹ ਲਫ਼ਜ਼ ਤੁਸੀਂ ਕਿਸੇ ਨਾਲ ਸਾਂਝੇ ਕਰਨਾ ਚਾਹੁੰਦੇ ਹੋ, ਤਾਂ ਇਸ ਰੀਲ ਨੂੰ ਉਹਨਾਂ ਲਈ ਸ਼ੇਅਰ ਕਰੋ ਕਿ ਜ਼ਿੰਦਗੀ ਦੇ ਅਖੀਰਲੇ ਪਲਾਂ ਤੱਕ ਕੋਈ ਅਣਕਹੀ ਗੱਲ ਨਾ ਰਹਿ ਜਾਵੇ।